ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਗੁਰੂ ਦਰਵਾਰ ਦੀ ਸਿਫ਼ਤ ਇਸ ਤਰ੍ਹਾਂ ਕਰ ਰਹੇ ਹਾਂ, ਪਿਆਰ ਨਾਲ ਸਰਵਣ ਕਰੋ ਜੀ। ਗੁਰੂ ਦਰਬਾਰ ਸੰਗਤਾਂ ਸਹਾਉਂਦੀਆਂ, ਸੰਗਤਾਂ ਸਹਾਉਂਦੀਆਂ, ਪ੍ਰੇਮ ਰਤ ਰੰਗੀਆਂ ਸ਼ਬਦ ਗਾਉਂਦੀਆਂ। ਗੂੰਜਦੀ ਏ ਧੁਨੀ ਸਤ ਕਰਤਾਰ ਦੀ, ਸਤ ਕਰਤਾਰ ਦੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਪੈਂਦੀ ਕਨ ਘੋਰ ਸਾਜ ਹੈਨ ਵੱਜਦੇ ਜੀ, ਸਾਜ ਹੈਨ ਵੱਜਦੇ। ਸੁੰਦਰ ਰਸੀਲੇ ਸ਼ਬਦੀਏ ਗੱਜਦੇ। ਮਿੱਠੀ ਮਿੱਠੀ ਸੁਰ ਗੂੰਜਦੀ ਸਤਾਰ ਦੀ, ਗੂੰਜਦੀ ਸਤਾਰ ਦੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਕਈ ਤਾਂ ਚਰਨਾਂ ਚੋਂ ਸੀਸ ਚੱਕਦੇ, ਹਾਂਜੀ ਸੀਸ ਚੱਕਦੇ। ਸੇਵਾ ਵਿੱਚ ਲੱਗੇ ਕਈ ਨਹੀਂ ਅੱਕਦੇ। ਲੱਗੀ ਜਿਨ੍ਹਾਂ ਪ੍ਰੀਤ ਪਿਆਰੇ ਦਿਲਦਾਰ ਦੀ, ਪਿਆਰੇ ਦਿਲਦਾਰ ਦੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਇੱਕ ਪਾਸੇ ਲੰਗਰਾਂ ਦੀ ਸੇਵਾ ਚੱਲਦੀ, ਹਾਂਜੀ ਸੇਵਾ ਚੱਲਦੀ। ਦੂਰੋਂ ਦੂਰ ਰਸਦ ਸੰਗਤ ਘੱਲਦੀ। ਛਕਦੀ ਸੰਗਤ ਬੈਠੀ ਬੇਸ਼ੁਮਾਰ ਜੀ, ਬੈਠੀ ਬੇਸ਼ੁਮਾਰ ਜੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਕਈ ਤਾਂ ਜੀ ਦੂਰੋਂ ਲੰਗਰਾਂ 'ਚ ਆਉਂਦੇ ਨੇ, ਲੰਗਰਾਂ 'ਚ ਆਉਂਦੇ ਨੇ। ਭਾਂਡੇ ਮਾਂਜ ਆਤਮਾ ਦੀ ਮੈਲ ਲਾਹੁੰਦੇ ਨੇ। ਚੜ੍ਹੀ ਜਿਨ੍ਹਾਂ ਖੁਮਾਰੀ ਨਾਨਕ ਪਿਆਰ ਦੀ, ਨਾਨਕ ਪਿਆਰ ਦੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਸੀਤਲ ਫਕੀਰ ਆਏ ਦੂਰੋਂ ਚੱਲ ਕੇ, ਹਾਂਜੀ ਦੂਰੋਂ ਚੱਲ ਕੇ। ਹੋਏ ਕੇ ਅਧੀਨ ਖਲੇ ਬੂਹਾ ਮੱਲ ਕੇ। ਮੰਗਦੇ ਨੇ ਭੀਖ ਪ੍ਰੀਤਮਾ ਪਿਆਰ ਦੀ, ਪ੍ਰੀਤਮਾ ਪਿਆਰ ਦੀ। ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ, ਮੈਂ ਕਰਾਂ ਕੀ ਸਿਫ਼ਤ ਗੁਰੂ ਦਰਬਾਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।